ਬਹੁਤ ਹੀ ਸਤਿਕਾਰਯੋਗ ਸਮੂਹ ਪੰਜਾਬ ਦੇ ਸਪੈਸ਼ਲ ਕਾਡਰ ਨਾਲ ਸੰਬੰਧਿਤ ਅਧਿਆਪਕ ਸਾਥੀਓ, ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਚੰਡੀਗੜ੍ਹ ਵਿਖੇ ਮਾਨਯੋਗ ਸਿੱਖਿਆ ਮੰਤਰੀ ਜੀ ਔਰ ਵਿੱਤ ਡਿਪਾਰਟਮੈਂਟ ਦੇ ਅਧਿਕਾਰੀ ਸਾਹਿਬਾਨਾਂ ਦੇ ਨਾਲ ਪੰਜਾਬ ਦੀਆਂ ਬਾਈ ਜਥੇਬੰਦੀਆਂ ਦੀਆਂ ਵੱਖ-ਵੱਖ ਵਿਸ਼ਿਆਂ ਤੇ ਮੀਟਿੰਗਾਂ ਸੀ। ਉਸੇ ਤਹਿਤ ਅੱਜ ਆਪਣੀ ਐਸੋਸੀਏਟ ਟੀਚਰ ਕਾਡਰ ਪੰਜਾਬ ਦੀ ਬੜੇ ਮੰਤਰੀ ਜੀ ਨਾਲ ਅਠਾਈ ਜੁਲਾਈ ਨੂੰ ਹੋਈ ਮੀਟਿੰਗ ਦੇ ਸੰਦਰਭ ਦੇ ਵਿੱਚ ਹੀ ਉਹਨਾਂ ਨੇ ਕਿਹਾ ਸੀ ਕਿ ਜਲਦੀ ਹੀ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਵਿੱਤ ਅਧਿਕਾਰੀਆਂ ਦੇ ਨਾਲ ਬੁਲਾ ਕੇ ਤੁਹਾਡੀਆਂ ਮੰਗਾਂ ਤੇ ਆਪਾਂ ਜਿਹੜਾ ਵਾ ਇਹਨਾਂ ਨੂੰ ਹਰ ਹੀਲੇ ਸਹੀ ਢੰਗ ਨਾਲ ਲਾਗੂ ਕਰਨ ਲਈ ਇਸ ਪਾਲਿਸੀ ਦੇ ਅਕੋਰਡਿੰਗ ਜਿਹੜੀ ਹੈ ਤੁਹਾਡੇ ਨਾਲ ਡਿਸਕਸ ਕੀਤੀ ਜਾਊਗੀ। ਤਾਂ ਅੱਜ ਵਿਸਤਾਰ ਦੇ ਵਿੱਚ ਜਿਹੜੀ ਸਾਡੀ ਨੇਸ਼ਨ ਬਿਲਡਰ ਦੇ ਨਾਮ ਤੇ ਪਾਲਿਸੀ ਬਣੀ ਸੀ, ਉਸ ਦੇ ਅਕੋਰਡਿੰਗ ਬੜੇ ਧਿਆਨ ਦੇ ਨਾਲ ਲੰਬੇ ਸਮੇਂ ਤੋਂ ਜਿਹੜਾ ਇਹ 'ਤੇ ਕੰਮ ਕੀਤਾ ਜਾ ਰਿਹਾ ਸੀ। ਉਹਦੇ ਤਹਿਤ ਸਾਥੀਓ, ਜਿਵੇਂ ਕਿ ਦੋ ਸਾਲ ਪੂਰੇ ਹੋਣ ਤੋਂ ਬਾਅਦ ਵਿਸ਼ੇਸ਼ ਤੌਰ ਤੇ ਆਪਣਾ ਸਾਥੀਆਂ ਦੀ ਮੰਗ ਸੀ ਤੁਰੰਤ ਕਿ ਚੱਲ ਰਹੀਆਂ ਬਦਲੀਆਂ 'ਚ ਇੱਕ ਬਦਲੀਆਂ ਦਾ ਮੌਕਾ ਦਿੱਤਾ ਜਾਵੇ ਤੇ ਨਾਲ ਹੀ ਲੰਬੇ ਸਮੇਂ ਤੋਂ ਜਿਹੜੇ ਲਟਕਦੇ ਸਰਵਿਸ ਰੂਲ ਸੀ, ਜਿਨ੍ਹਾਂ ਦੀ ਅਣਹੋਂਦ ਕਾਰਨ ਆਪਣੀਆਂ ਛੁੱਟੀਆਂ ਤੋਂ ਲੈ ਕੇ ਵੱਖ-ਵੱਖ ਹੋਰ ਸਹੂਲਤਾਂ ਦੇ ਸਮੇਤ ਸਾਥੀਓ ਆਪਣੇ ਸਾਰੇ ਹੀ ਸਾਥੀ ਜਿਹੜੇ ਆ ਇਹਨਾਂ ਮੰਗਾਂ ਦੇ ਸੰਬੰਧ ਦੇ ਵਿੱਚ ਵੱਖ-ਵੱਖ ਸਮੇਂ-ਸਮੇਂ ਦੇ ਵਿੱਚ ਚਰਚਾ ਕਰਦੇ ਰਹਿੰਦੇ ਸੀ। ਤਾਂ ਇਸੇ ਲੜੀ ਦੇ ਵਿੱਚ ਅੱਜ ਦੋ ਮੰਗਾਂ ਤੇ ਲਗਭਗ ਫਾਈਨਲ ਹੋ ਗਿਆ। ਬਦਲੀਆਂ ਦਾ ਬਿਲਕੁਲ ਡਨ ਹੈ ਜੀ, ਤੇ ਛੁੱਟੀਆਂ ਸਮੇਤ ਜਿਹੜੇ ਸਰਵ ਰੂਲਾਂ ਦੇ ਅਧੀਨ ਛੁੱਟੀਆਂ ਜਾਂ ਹੋਰ ਸਹੂਲਤਾਂ ਮਿਲਣੀਆਂ, ਉਹਦੇ ਤੇ ਪ੍ਰਕਿਰਿਆ ਆਰੰਭ ਹੋ ਗਈ ਹੈ ਜੀ ਲਗਭਗ। ਕਿਉਂਕਿ ਪਹਿਲਾਂ ਇਹ 'ਤੇ ਜਿਹੜੀ ਚੱਲ ਰਹੀ ਪ੍ਰਕਿਰਿਆ ਸੀਗੀ, ਉਹਦੇ ਵਿੱਚ ਵਿਭਾਗਾਂ ਵੱਲੋਂ ਵੱਖ-ਵੱਖ ਸਮੇਂ ਤੇ ਜਿਹੜਾ ਵਾ ਤਿਆਰ ਹੋਏ ਏਜੰਡੇ ਜਿਹੜੇ ਸੀਗੇ ਉਹ ਫਾਈਨਲ ਨਹੀਂ ਹੋ ਸਕੇ ਸੀ, ਪਰੰਤੂ ਅੱਜ ਮੰਤਰੀ ਜੀ ਨੇ ਮੌਕੇ ਤੇ ਇਹਨਾਂ ਨੂੰ ਤੁਰੰਤ ਲਾਗੂ ਕਰਨ ਦਾ ਹੁਕਮ ਜਾਰੀ ਕੀਤਾ ਅਧਿਕਾਰੀਆਂ ਨੂੰ। ਇਹਦੇ ਨਾਲ ਹੀ ਸਾਡੀ ਮੌਜੂਦਾ ਜਿਹੜੀ ਤਨਖਾਹ ਅਸੀਂ ਪੰਜਾਬ ਦਾ ਸਮੁੱਚਾ ਕਾਡਰ ਲੈ ਰਿਹਾ, ਇਹ 'ਤੇ ਡੀ ਏ, ਐਚ ਆਰ ਸਮੇਤ ਹੋਰ ਆਰਥਿਕ ਭੱਤਿਆਂ ਦੇ ਸੰਬੰਧ ਵਿੱਚ ਵੀ ਅਸੀਂ ਆਪਣੀ ਮੰਗ ਰੱਖੀ ਆ, ਜਿਹਦੇ ਸੰਬੰਧ 'ਚ ਅੱਗੇ ਵੀ ਮੀਟਿੰਗਾਂ ਹੋਣਗੀਆਂ ਔਰ ਆਸ ਆ ਕਿ ਆਉਣ ਵਾਲੇ ਸਮੇਂ 'ਚ ਇਹ ਮੰਗ ਵੀ ਸਾਡੀ ਪ੍ਰਾਪਤ ਹੋਊਗੀ। ਪਰੰਤੂ ਸਾਥੀਓ, ਤੁਹਾਡੇ ਨਾਲ ਇੱਕ ਗੱਲ ਜ਼ਰੂਰੀ ਕਰਨੀ ਹੈ ਕਿ ਜਦੋਂ ਅਸੀਂ ਕਦੇ ਵੀ ਆਪਣੀ ਮੰਗਾਂ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਉਹਦੀ ਤਿਆਰੀ ਕਰਕੇ ਅਸੀਂ ਇਸ ਪਾਲਿਸੀ ਦੇ ਬਣਾਉਣ ਵਾਲੇ ਉੱਚ ਅਧਿਕਾਰੀ ਸਾਹਿਬਾਨ, ਜਿਨ੍ਹਾਂ ਦੇ ਹੱਥਾਂ ਵਿੱਚ ਦੀ ਇਹ ਸ਼ਬਦ ਨਿਕਲੇ ਨੇ, ਉਹਨਾਂ ਦੇ ਨਾਲ ਪਹਿਲਾਂ ਮੀਟਿੰਗ ਕਰਕੇ ਇਸ ਪਾਲਿਸੀ ਦੇ ਭਵਿੱਖ ਤੇ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਿਹੜੇ-ਕਿਹੜੀਆਂ ਸਹੂਲਤਾਂ ਨੇ ਜਿਹੜੇ ਇਹਦੇ ਅਕੋਰਡਿੰਗ ਬੜੀਆਂ ਸੰਭਵ ਨੇ ਤੇ ਜਿਨ੍ਹਾਂ ਤੇ ਅਧਿਕਾਰੀ ਸਾਹਿਬਾਨਾਂ ਨੂੰ ਰੂਲਾਂ ਦੇ ਅਕੋਰਡਿੰਗ ਰਹਿ ਕੇ ਇਹਨੂੰ ਤੁਰੰਤ ਲਾਗੂ ਕੀਤਾ ਜਾ ਸਕਦਾ, ਉਹਦੀ ਤਿਆਰੀ ਕਰਕੇ ਜਿਹੜਾ ਪੱਖ ਆਪਣਾ ਰੱਖਿਆ ਆਪਦਾ ਜੀ। ਕਿਉਂਕਿ ਮੰਤਰੀ ਜੀ ਨੇ ਪਾਲਿਸੀ ਆਪਣੇ ਹੱਥੀਂ ਬਣਾਈ ਸੀ, ਉਹਨਾਂ ਨੂੰ ਇਹਦੇ ਇੱਕ ਇੱਕ ਸ਼ਬਦ ਬਾਰੇ ਕਲੀਅਰ ਜਾਣਕਾਰੀ ਹੈ। ਇਹਦੇ ਨਾਲ ਬਾਕੀ ਪਰਸੋਂ ਆਪਣਾ ਇਹਦੇ ਹੋਰ ਹੋਰ ਮੰਗਾਂ ਦੇ ਨਾਲ ਹੀ, ਠੀਕ ਹੈ ਜੀ, ਪ੍ਰਮੋਸ਼ਨ ਚੈਨਲ ਤੋਂ ਲੈ ਕੇ ਕਈ ਸਾਥੀਆਂ ਦੀਆਂ ਵੱਖ-ਵੱਖ ਜਿਹੜੀਆਂ ਸੀ ਆਪਣੇ ਆਪਣੇ ਵਿਚਾਰ ਸਾਨੂੰ ਗਰੁੱਪਾਂ ਰਾਹੀਂ ਪ੍ਰਾਪਤ ਹੋਏ ਸੀ। ਸਾਰਿਆਂ ਨੂੰ ਇੱਕ ਵਧੀਆ ਲੜੀ 'ਚ ਪਰੋ ਕੇ ਆਪਾਂ ਉਹਨਾਂ ਤਿੰਨ ਸਾਰੀਆਂ ਚਾਰ ਤੇ ਪੰਜ ਮੰਗਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਸੀਗਾ। ਦੋਵਾਂ ਤੇ ਤੁਰੰਤ ਕਾਰਵਾਈ ਆਰੰਭ ਹੋ ਚੁੱਕੀ ਹੈ, ਜਿਹੜੀ ਕਿ ਆਸ ਹੈ ਕਿ ਸਟੈਪ ਬਾਏ ਸਟੈਪ ਕੁਝ ਦਿਨਾਂ 'ਚ ਤੁਹਾਡੇ ਸਾਹਮਣੇ ਲੈਟਰ ਦੇ ਰੂਪ ਵਿੱਚ ਆਊਗੀ। ਬਾਕੀ ਸਾਥੀਓ, ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ। ਬਾਰਾਂ ਹਜ਼ਾਰ ਦਾ ਲਗਭਗ ਸਪੈਸ਼ਲ ਕਾਡਰ ਹੈ, ਉਹ 'ਚ ਅਨੇਕਾਂ ਆਗੂ ਨੇ, ਹਰ ਇੱਕ ਆਪਣੇ ਆਧਾਰ ਤੇ ਉੱਪਰ ਆਪਣੀਆਂ ਗੱਲਾਂ ਰੱਖਦਾ। ਪਰੰਤੂ ਸਾਥੀਓ, ਪਾਲਿਸੀ ਵੱਲ ਉਹੀ ਆ ਜਿਹੜਾ ਅਕੋਰਡਿੰਗ ਟੂ ਪਾਲਿਸੀ, ਠੀਕ ਆ, ਅਸੀਂ ਸਮਝ ਕੇ ਸਾਰਥਕ ਤੇ ਵਧੀਆ ਢੰਗ ਦੇ ਨਾਲ ਵਧੀਆ ਅਰਥਾਂ ਦੇ ਵਿੱਚ ਅਸੀਂ ਆਪਾਂ ਗੱਲ ਅੱਗੇ ਪੇਸ਼ ਕਰਦੇ ਹਾਂ, ਜਿਹਨੂੰ ਅਧਿਕਾਰੀ ਸਾਹਿਬਾਨ ਵੀ ਜਾਇਜ਼ ਮੰਨਦੇ ਆ ਤੇ ਮੌਕੇ ਤੇ ਲਾਗੂ ਹੋ ਜਾਂਦੀ ਹੈ। ਇਸੇ ਤਹਿਤ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਨਾਲ ਮੀਟਿੰਗਾਂ ਕਰਕੇ ਤੁਹਾਡੇ ਹਿੱਤਾਂ ਦੀ ਰਾਖੀ ਕਰਦੇ ਹੋਏ ਬੈਸਟ ਤੋਂ ਬੈਸਟ ਇਸ ਪਾਲਿਸੀ ਰਾਹੀਂ ਜਿੰਨਾ ਵੀ ਆਪਾਂ ਹੋਰ ਲੈ ਸਕਦੇ ਹਾਂ, ਉਹ ਪ੍ਰਾਪਤ ਕਰਕੇ ਤੁਹਾਡੀ ਝੋਲੀ ਪਾਉਣ ਦੀ ਸਾਡੀ ਸੰਭਵ ਕੋਸ਼ਿਸ਼ ਹੈ। ਤੁਸੀਂ ਵਿਸ਼ਵਾਸ ਬਣਾ ਕੇ ਰੱਖਦੇ ਹੋ, ਤੁਸੀਂ ਸ਼ਬਦਾਂ ਤੇ ਯਕੀਨ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹਨਾਂ ਗੱਲਾਂ ਲਈ। ਇਹਦੇ ਨਾਲ ਹੀ ਸਾਥੀਓ, ਸਾਡੀ ਤੁਹਾਨੂੰ ਇੱਕ ਬੇਨਤੀ ਹੈ ਕਿ ਜਦੋਂ ਵੀ ਕੋਈ ਗਰੁੱਪਾਂ ਦੇ ਵਿੱਚ ਆਪ ਤੁਹਾਡੇ ਸਾਹਮਣੇ ਗੱਲਬਾਤ ਹੁੰਦੀ ਆ ਤਾਂ ਹਮੇਸ਼ਾ ਤਰਕ ਦੇ ਆਧਾਰ ਤੇ ਗੱਲ ਕੀਤੀ ਜਾਵੇ। ਬੇਨਤੀ ਇਹ ਹੈ ਵੀ ਕਿਸੇ ਦੀ ਨਿੰਦਿਆ ਕਰਕੇ, ਆਲੋਚਨਾ ਕਰਕੇ ਕਾਡਰ ਦਾ ਭਲਾ ਨਹੀਂ ਹੁੰਦਾ, ਜਾਂ ਕਿਸੇ ਨੂੰ ਚੰਗਾ ਮਾੜਾ ਕਹਿਣ ਦੇ ਨਾਲ ਕਿਸੇ ਦਾ ਭਲਾ ਨਹੀਂ ਹੁੰਦਾ। ਆਪਸ ਵਿੱਚ ਵਿਸ਼ਵਾਸ ਬਣਾ ਕੇ ਰੱਖੋ। ਜਿਹੜਾ ਵੀ ਸਾਥੀ ਜਿੰਨਾ ਵੀ ਬੈਸਟ ਸਰਕਾਰ ਤੋਂ ਲਿਆ ਸਕਦਾ, ਉਹਦੇ ਦਰਵਾਜ਼ੇ ਸਰਕਾਰ ਦੇ ਖੁੱਲ੍ਹੇ ਆ, ਲਿਆ ਸਕਦਾ। ਪਰੰਤੂ ਤੁਹਾਡੇ ਵਧੀਆ ਪੱਖ ਦੇ ਜਿਹੜਾ ਰੱਖ ਕੇ ਅੱਜ ਸਾਨੂੰ ਆਪ ਨੂੰ ਵੀ ਖੁਸ਼ੀ ਹੋਈ ਆ ਕਿ ਤਰਕ ਦੇ ਆਧਾਰ ਤੇ ਜਿਹੜੀ ਗੱਲ ਰੱਖੀ ਆ ਤੇ ਅਫਸਰ ਸਾਹਿਬਾਨਾਂ ਦੇ ਵੀ ਦਿਲ ਤੇ ਲੱਗੀ, ਦਿਲ ਨੂੰ ਲੱਗੀ ਆ ਕਿ ਬਿਲਕੁਲ ਜੀ ਪੋਸੀਬਲ ਹੈ ਜੀ, ਹੋ ਸਕਦੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਪੱਤਰ ਜਾਰੀ ਹੋਣ ਤੋਂ ਪਹਿਲਾਂ ਜ਼ਿਆਦਾ ਕੀਤੀਆਂ ਗੱਲਾਂ ਕਈ ਵਾਰ ਸਾਡੇ ਨੁਕਸਾਨਦੇਹ ਹੋ ਸਕਦੀਆਂ, ਬਟ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਤੁਹਾਡੇ ਹਿੱਤਾਂ ਦੀ ਰਾਖੀ ਕਰਦੇ ਹੋਏ ਸਮੇਂ-ਸਮੇਂ ਤੇ ਜਿਹੜੇ ਪੱਤਰ ਜਾਰੀ ਹੁੰਦੇ ਰਹਿਣਗੇ। ਤੁਹਾਡਾ ਸਾਰਿਆਂ ਦਾ ਵਿਸ਼ਵਾਸ ਬਣਾਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।